ਪੇਸ਼ ਹੈ ਜੀ ਸਆਦਤ ਹਸਨ ਮੰਟੋ ਜੀ ਦੀ ਲਿਖੀ ਹੋਈ ਰਚਨਾ ਮੇਰਾ ਵਿਆਹ। ਮੇਰੀ ਦਿਲੀ ਖੁਆਇਸ਼ ਸੀ ਕਿ ਮੁਕਲਾਵੇ ਦੀ ਨੌਬਤ ਹੀ ਨਾ ਆਵੇ। ਮੈਂ ਡਰਿਆ ਹੋਇਆ ਸਾਂ। ਲੱਗਦਾ ਸੀ ਕਿ ਮੇਰੇ ਕੋਲੋਂ ਘਰ-ਬਾਰ ਨਹੀਂ ਚਲਾਇਆ ਜਾਣਾ ਤੇ ਇੱਕ ਸ਼ਰੀਫ਼ ਲੜਕੀ ਦੀ ਸਾਰੀ ਉਮਰ ਬਗ਼ੈਰ ਕਿਸੇ ਕਸੂਰ ਦੇ ਅਜ਼ਾਬ ਵਿੱਚ ਬੀਤੇਗੀ। ਪਰ ਦਿਨ ਮੁਕੱਰਰ ਹੋ ਚੁੱਕਾ ਸੀ, ਜੋ ਮੇਰੇ ਲਈ ਕਿਆਮਤ ਦਾ ਦਿਨ ਸੀ। ਮੁਕਲਾਵੇ ਵਿੱਚ ਜਦੋਂ 10 ਦਿਨ ਬਾਕੀ ਰਹਿ ਗਏ ਤਾਂ ਮੈਂ ਚੌਕ 'ਤੇ 35 ਰੁਪਈਏ ਮਹੀਨੇ 'ਤੇ ਇੱਕ ਫਲੈਟ ਕਿਰਾਏ 'ਤੇ ਲੈ ਲਿਆ। ਹਫ਼ਤਾ ਭਰ ਮੁਜ਼ੱਫ਼ਰ ਤੋਂ 40 ਰੁਪਈਏ ਮਹੀਨੇ ਦੇ ਮਿਲਦੇ ਸਨ, ਜੋ 35 ਰੁਪਈਏ ਕਿਰਾਏ ਦੇ ਦੇ ਕੇ ਹਰ ਮਹੀਨੇ ਮੈਨੂੰ 5 ਰੁਪਈਏ ਬਚਦੇ ਸਨ, ਜਿਹਦੇ ਨਾਲ ਮੈਂ ਆਪਣਾ ਤੇ ਆਪਣੀ ਬੀਵੀ ਦਾ ਪੇਟ ਪਾਲਦਾ ਸੀ। ਪਿਛਲੇ ਦਿਨਾਂ ਵਿੱਚ ਮੈਂ ਇੱਕ ਫ਼ਿਲਮ ਕਹਾਣੀ ਲਿਖੀ, ਜਿਸ ਦੀ ਫ਼ਿਲਮ ਬਣ ਕੇ ਚੱਲ ਚੁੱਕੀ ਸੀ ਤੇ ਮੈਂ ਕੰਪਨੀ ਕੋਲੋਂ ਕਹਾਣੀ ਦੇ ਤੇ ਕਈ ਮਹੀਨਿਆਂ ਦੀ ਤਨਖ਼ਾਹ ਦੇ 1800 ਰੁਪਈਏ ਲੈਣੇ ਸਨ, ਪਰ ਕੰਪਨੀ ਦੇ ਮਾਲਕ ਨੇ ਇੱਕ ਵੀ ਪੈਸਾ ਦੇਣ ਤੋਂ ਨਾਂਹ ਕਰ ਦਿੱਤੀ। ਮੈਂ ਹਾਰ ਕੇ ਬਾਬੂ ਰਾਓ ਪਟੇਲ ਕੋਲ ਗਿਆ ਕਿ ਜੇ ਮੈਨੂੰ ਕੰਪਨੀ ਦੇ ਪੈਸੇ ਨਾ ਦਿੱਤੇ ਤਾਂ ਮੈਂ ਭੁੱਖ ਹੜਤਾਲ ਕਰ ਦਿਆਂਗਾ। ਆਖ਼ਰ ਮੈਂ ਜਰਨਲਿਸਟ ਸਾਂ, ਪ੍ਰੈਸ ਮੇਰੇ ਨਾਲ ਸੀ। ਪਟੇਲ ਨੇ ਫ਼ੋਨ ਉੱਤੇ ਕੰਪਨੀ ਦੇ ਮਾਲਕ ਨੂੰ ਇਹ ਦੱਸਿਆ ਤਾਂ ਉਹਨਾਂ ਮੈਨੂੰ ਬੁਲਾ ਕੇ ਅੱਧੀ ਰਕਮ ਉੱਤੇ ਸਮਝੌਤਾ ਕਰ ਲੈਣ ਲਈ ਕਿਹਾ, 900 ਰੁਪਈਏ ਦਾ ਚੈੱਕ ਦੇ ਕੇ, ਪਰ ਤਰੀਕ ਆਉਣ 'ਤੇ ਚੈੱਕ ਤੇ ਕੈਸ਼ ਕਿੱਥੋਂ ਆਉਣਾ ਸੀ? ਅਖ਼ੀਰ 500 ਰੁਪਈਏ ਨਕਦ ਦੇ ਕੇ ਉਹਨਾਂ ਗੱਲ ਮੁਕਾਈ। ਇਹੀ 500 ਰੁਪਈਏ ਬੋਝੇ ਵਿੱਚ ਪਾ ਮੈਂ ਦੁਲਹਨ ਲਈ ਕੁਝ ਸਾੜ੍ਹੀਆਂ ਖਰੀਦੀਆਂ ਅਤੇ ਘਰ ਲਈ ਕੁਝ ਮੰਜੇ ਕੁਰਸੀਆਂ ਕਿਸ਼ਤਾਂ ਉੱਤੇ ਲਈਆਂ। ਇਹ ਕਰਦਿਆਂ ਤੱਕ ਬੋਝੇ ਵਿੱਚ ਇੱਕ ਚੁਆਨੀ ਰਹਿ ਗਈ, ਜਿਹਦੇ ਨਾਲ ਮੈਂ ਇੱਕ ਡੱਬੀ ਸਿਗਰਟਾਂ ਦੀ ਖਰੀਦੀ ਅਤੇ ਇੱਕ ਮਾਚਿਸ। ਨਾਈ ਕੋਲੋਂ ਹਜਾਮਤ ਮੈਂ ਉਧਾਰ ਕਰਵਾਈ ਅਤੇ ਉਹਦੇ ਹੀ ਗੁਸਲਖ਼ਾਨੇ ਵਿੱਚ ਗਰਮ ਪਾਣੀ ਨਾਲ ਉਧਾਰ 'ਤੇ ਗੁਸਲ ਕਰ ਲਿਆ। ਹੁਣ ਬਰਾਤ ਦਾ ਸਵਾਲ ਸੀ। ਬਾਬੂ ਰਾਓ ਪਟੇਲ ਨੂੰ ਫ਼ੋਨ ਕੀਤਾ, ਜਿਸ ਨੇ ਪੱਤਰਕਾਰ ਦੀ ਅਤੇ ਫ਼ਿਲਮੀ ਅਦਾਕਾਰ ਪਦਮਾ ਨੂੰ ਬਲਾਵਦਾ ਦੀ ਮਦਦ ਲਈ ਭੇਜ ਦਿੱਤਾ। ਬਰਾਤ ਵਿੱਚ ਦੁਲਹਾ ਬਣ ਕੇ ਜਾਣ ਵੇਲੇ ਤੱਕ ਮੇਰੀ ਸਿਗਰਟਾਂ ਦੀ ਡੱਬੀ ਵੀ ਖ਼ਤਮ ਹੋ ਚੁੱਕੀ ਸੀ। ਬੋਝੇ ਵਿੱਚ ਸਹੁਰਿਆਂ ਦੇ ਘਰ ਸਾਰੀ ਬਰਾਤ ਨੇ ਰੋਟੀ ਖਾਧੀ ਅਤੇ ਜਦੋਂ ਦੁਲਹਨ ਨੂੰ ਲੈ ਕੇ ਘਰ ਆਇਆ, ਅੰਗ-ਅੰਗ ਥਕਾਵਟ ਨਾਲ ਦੁਖਦਾ ਪਿਆ ਸੀ। ਉੱਤੋਂ ਦੋਸਤਾਂ ਮਿੱਤਰਾਂ ਦੇ ਵਿਦਾ ਹੋਣ ਲੱਗਿਆਂ ਮੇਰੇ ਮਸਕਰੇ ਦੋਸਤ ਮਿਰਜ਼ਾ ਮੁਜ਼ੱਫ਼ਰ ਨੇ ਮੇਰੇ ਕੰਨ ਵਿੱਚ ਕਿਹਾ, "ਮੰਨੇ, ਵੇਖੀਂ ਸਾਡੀ ਨੱਕ ਨਾ ਕੱਟ ਜਾਏ।" ਦੂਸਰੀ ਸਵੇਰ ਮੈਂ ਮਹਿਸੂਸ ਕੀਤਾ ਕਿ ਮੇਰੇ ਵਜੂਦ ਦਾ ਇੱਕ ਚੌਥਾਈ ਹਿੱਸਾ ਸ਼ੌਹਰ ਬਣ ਚੁੱਕਾ ਹੈ ਤੇ ਇਸ ਅਹਿਸਾਸ ਨਾਲ ਮੈਨੂੰ ਬੜਾ ਇਤਮੀਨਾਨ ਹਾਸਲ ਹੋਇਆ। ਬਾਹਰ ਛੱਜੇ ਵਿੱਚ ਮੈਨੂੰ ਰੱਸੀ ਟੰਗੀ ਹੋਈ ਨਜ਼ਰ ਆਉਣ ਲੱਗੀ, ਕਿਤੇ ਨਿੱਕੇ-ਨਿੱਕੇ ਪੋਤੜੇ ਟੰਗੇ ਹੋਏ ਸਨ। ਧੰਨਵਾਦ ਜੀ।